ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਚੈੱਕ ਕਰੋ ਆਪਣਾ L R। ਇਹ ਮੈਨੂੰ ਲੱਗਦਾ ਵੀ ਜੀ ਥ੍ਰੀ ਸਟੇਜ ਹੋਊ। ਇਹ ਸਾਰਾ ਖੇਤ ਆਪਣਾ L R ਦਾ। ਅੱਜ ਲੱਗਿਆ ਸਪਰੇਅ ਕਰਨ ਇਹਦੇ ਤੇ, ਦੂਜੀ ਸਪਰੇਅ ਹੋ ਰਹੀ ਹੈ ਜੀ। ਆਲੂ ਖੜਾ ਬਹੁਤ ਵਧੀਆ, ਇੱਥੇ ਕਿਤਾ ਥੋੜੀ ਜਿਹੀ ਦਰਖਤਾਂ ਦੀ ਛਾਵਾਂ ਵੀ ਆ। ਤੇ ਲਓ ਜੀ, ਇਹ ਪਲਾਟ ਆਪਣਾ ਹੈਗਾ ਤਕਰੀਬਨ ਅੱਠ ਏਕੜ ਦਾ। ਇੱਧਰ ਸਪਰੇਅ ਕਰਨ ਲੱਗਾ ਛਿੰਦਾ ਸਿੰਘ ਟਰੈਕਟਰ ਨਾਲ, ਉਹ ਚੱਲਦਾ। ਦਿਖਾਉਂਦੇ ਆ ਤੁਹਾਨੂੰ ਨੇੜੇ ਆਏ ਤੇ ਵੀ। ਲਓ ਜੀ, ਬੇਲ ਦੀ ਹਾਈਟ ਚੈੱਕ ਕਰੋ,
ਹੈਗੀ ਤੁਹਾਡੇ ਤੋਂ ਉੱਤੇ ਆ, ਦੋ ਢਾਈ ਫੁੱਟ।
ਢਾਈ ਢਾਈ ਕੁ ਫੁੱਟ ਦੀਆਂ ਬੇਲਾਂ ਹੋ ਗਈਆਂ ਆਪਣੀਆਂ। ਦਿਨ ਹੋ ਗਏ ਇਹਦੇ
ਪੰਤਾਲੀ।
ਪੰਤਾਲੀ ਦਿਨ, ਪੰਤਾਲੀ ਦਿਨਾਂ ਦਾ ਹੋ ਗਿਆ ਜੀ ਇਹ। ਲਓ ਜੀ, ਇਹ ਉਹ ਪੰਪ ਆ ਜਿਹੜਾ ਮਾਸਟਰਮਾਈਂਡ ਤੋਂ ਆਪਾਂ ਨੇ ਗੰਨ ਲਵਾਈ ਸੀ, ਪਿੱਛੇ ਤੁਹਾਨੂੰ ਵੀਡੀਓ ਦਵਾਈ ਸੀ। ਤੇ ਪੰਪ ਆਪਣੇ ਕੋਲ ਪਹਿਲਾਂ ਇਹਦੇ ਬੂਮ ਲੱਗਿਆ ਹੋਇਆ ਸੀ, ਐਤਕੀ ਇਹਨੂੰ ਲਗਾਈ ਆ ਆਹ ਗੰਨ। ਇਹ ਤਕਰੀਬਨ ਪਚਵੰਜਾ ਸੱਠ ਫੁੱਟ ਜਗ੍ਹਾ ਇਹ ਕਵਰ ਕਰਦਾ ਇੱਕ ਵਾਰ 'ਚ,
ਸਾਰਾ ਪੰਪ ਦੂਜੇ ਪੰਪ ਨਾਲ ਵਧੀਆ ਜੀ।
ਤੇ ਬਹੁਤ ਵਧੀਆ ਸਪਰੇਅ ਕਰਦਾ। ਡੇਢ ਸੌ ਲੀਟਰ ਪਾਣੀ ਲੱਗਦਾ ਜੀ ਪਰ ਏਕੜ। ਦੇਖੋ ਇੰਨੀ ਦੂਰ ਸਿਆੜ ਆਉਂਦਾ, ਇੱਕ ਉਰੇ ਗਿਆ ਟਰੈਕਟਰ, ਇੱਕ ਉੱਥੇ ਗਿਆ। ਬਹੁਤ ਘੱਟ ਗੇੜੇ ਲੱਗਦੇ ਨੇ, ਮਤਲਬ ਲੰਬਿਆਂ ਫਾਂਟਾਂ ਦੇ ਵਿੱਚ ਤਾਂ ਕੀਲਾ ਕੀਲਾ ਸਪਰੇਅ ਹੋ ਜਾਂਦੀ ਹੈ ਗੇੜੇ 'ਚ। ਇਹਦੇ ਵਿੱਚ ਵੀ ਹੁਣ ਤਕਰੀਬਨ ਕੀਲੇ ਦਾ ਗੇੜ ਹੋ ਗਿਆ ਆਉਣ ਜਾਣ ਦੇ ਵਿੱਚ। ਔਰ ਸਪਰੇਅ ਬਹੁਤ ਜਣੀ ਐ ਦੋ ਚਾਰ ਸਿਆੜ ਉੱਪਰ ਚਾੜ ਕੇ ਰੱਖਦੇ ਆ ਆਪਾਂ ਵੀ, ਜਿੱਦਾਂ ਪਹਿਲਾਂ ਹੋਈ ਆ ਦੋ ਸਿਆੜ ਤਿੰਨ ਉੱਤੇ ਹੀ ਰਹਿਣ, ਉਹਦੇ ਜਗ੍ਹਾ ਨਹੀਂ ਰਹਿੰਦੀ। ਕਹਿਣ ਦਾ ਭਾਵ ਬਈ ਤੌੜ ਨਹੀਂ ਰਹੂਗਾ। ਪ੍ਰੈਸ਼ਰ ਬਹੁਤ ਆ ਗੰਨ ਦਾ, ਦੇਖੋ ਤੁਹਾਨੂੰ ਦੀਂਦਾ ਹੋਊ ਪ੍ਰੈਸ਼ਰ ਇਹਦੇ ਵਿੱਚ।
ਇਹ ਬੈਟਰੀ ਤੇ ਚੱਲਦੀ ਆ ਜੀ ਗੰਨ, ਤਾਰ ਲਾਈ ਹੋਈ ਆ ਉਹਦੇ ਨਾਲ।
ਚਾਰ ਸੌ ਪੰਜ ਸੌ ਪੈ ਵਿੱਚ ਹੁੰਦਾ ਬਹੁਤ ਦਾ।
ਮੌਜਾਂ ਕਰੀਆਂ ਛਿੰਦੇ ਸੀ ਉਹਨਾਂ ਨੂੰ, ਨਹੀਂ ਪੈਪ ਖਿੱਚੀ ਫਿਰੀ ਜਾਂਦੇ ਸੀ। ਬੂਮ ਨਾਲ ਵੀ ਇੰਨੀ ਵਧੀਆ ਸਪਰੇਅ ਨਹੀਂ ਸੀ ਹੁੰਦੀ, ਪਹਿਲਾਂ ਇਹਨੂੰ ਬੂਮ ਸੀਗਾ,
ਲੱਗੀ ਜਾਂਦੀ ਆ ਉਹ ਕਾਲੀ ਪਈ ਆ।
ਬਹੁਤ ਚੱਲੇ ਜੀ। ਹੁਣ ਆਸੋਂ ਦੋ ਲਾ ਲਓ, ਦਸ ਕਰਮ ਨੇ ਵੀਹ ਕਰਮਾ ਹੋਊ ਲੱਖ ਤੱਕ ਪਤਾ ਹੀ ਹੈ। ਦੇਖੋ ਲੈ।
ਐਂ ਥੋੜਾ ਵੀ ਕਿਸੇ ਦਾ ਰਹਿ ਗਈ।
ਨਾ ਨਾ, ਜਮੇ ਨਹੀਂ।
ਉਰੇ ਤੱਕ ਸਪਰੇਅ ਆਉਂਦੀ ਆ ਵੈਸੇ,
ਆ ਦੇਖ ਲਓ, ਹੁਣ ਥੋੜਾ ਨਹੀਂ ਆਉਂਦਾ।
ਪਾਣੀ ਉਰੇ ਤੇ ਆਪਣੇ ਨਹੀਂ ਆਉਂਦਾ। ਸਾਰੀ ਸਪਰੇਅ ਆਪਣੇ ਇਸੇ ਨਾਲ ਹੋ ਰਹੀ ਹੈ ਜੀ ਐਤਕੀ। ਖੇਤ ਖੂਤ ਗਿੱਲਾ ਹੋਵੇ ਤਾਂ ਦੂਜਾ ਪੰਪ ਕਰਦੇ ਆ ਪੈਪ ਵਾਲਾ।
ਮੁੱਕ ਗਿਆ ਮਸਾਲਾ ਬਾਈ।
ਲਓ ਜੀ, ਪਾਣੀ ਹੋ ਗਿਆ ਖਤਮ, ਹੁਣ ਪਾਉਂਦੇ ਆ ਪਾਣੀ ਇਹਦੇ ਵਿੱਚ। ਇੱਥੇ ਮੋਟਰ ਲੱਗੀ ਆ ਬਾਬਾ ਜੀ ਦੇ, ਇੱਥੋਂ ਹੀ ਪਾ ਲੈਣਾ ਆਪਾਂ ਨੇ। ਲਓ ਜੀ, ਚਲਾਤਾ ਜੀ ਫੇਰ ਸਪਰੇਅ ਕਰਨ, ਪਾਣੀ ਪਾ ਕੇ। ਲਓ ਜੀ, ਕੁਆਲਿਟੀ ਆ ਉਹ ਬਾਈ ਮਾਸਟਰ ਮਾਈਂਡ ਵਾਲਿਆਂ ਦੀ। ਦੇਖੋ, ਇਹ ਸੱਪ ਵਾਂਗੂ ਸ਼ੂਕਦੀ ਆ ਨਿਊਜ਼ਲ। ਇੱਧਰ ਪਰਾਲੀ ਦਾ ਕੰਮ ਚੱਲੀ ਜਾਂਦਾ ਆਪਣਾ ਅਜੇ ਥੋੜਾ ਥੋੜਾ। ਰੌਣ ਬੇਲ ਦਾ ਮਾਲ ਵੀ ਆ ਰਿਹਾ, ਦੂਜਾ ਵੀ ਆ ਰਿਹਾ। ਲਓ ਜੀ, ਹੁਣ ਆ ਗਏ ਆਪਾਂ ਗੱਠਾਂ ਵਾਲੇ ਡੰਪ ਤੇ। ਰੌਣ ਬੇਲ ਹੁਣ ਇੱਥੇ ਆਪਣੀ ਚੱਲ ਰਹੀ ਹੈ ਪੈਲ ਏਰੀਏ 'ਚ, ਇੱਥੇ ਆ ਕੇ ਬਣਾਈ ਆ ਇਹ, ਅਜੇ ਵੀ ਚੱਲਦੀ ਆ ਅੱਜ ਵੀ। ਤਕਰੀਬਨ ਅੱਜ ਹੋ ਗਈ ਤੇਈ ਗਿਆਰਾਂ ਦੋ ਹਜ਼ਾਰ ਚੌਵੀ। ਪਹਿਲਾ ਸੀਜ਼ਨ ਆ ਵੀ ਇੰਨੀ ਲੇਟ ਤੱਕ ਮਸ਼ੀਨਾਂ ਚੱਲਦੀਆਂ ਨੇ, ਹਾਲੇ ਮੈਨੂੰ ਲੱਗਦਾ ਦੋ ਦਿਨ ਹੋਰ ਲੱਗ ਜਾਣੇ ਆ, ਪੱਚੀ ਛੱਬੀ ਤੱਕ ਕੰਮ ਹੋ ਜਾਣਾ ਜੀ। ਨਹੀਂ ਅੱਗੇ ਪੰਦਰਾਂ ਅਠਾਰਾਂ ਨੂੰ ਬੰਦ ਹੋ ਜਾਂਦਾ ਸਾਡਾ। ਐਤਕੀ ਥੋੜ੍ਹਾ ਜਿਹਾ ਅੱਗ ਨਾ ਲੱਗਣ ਕਰਕੇ ਵਢਾਈ ਥੋੜ੍ਹੀ ਜਿਹੀ ਲੰਬੀ ਹੋ ਗਈ। ਮਾਲ ਲਾਉਣੇ ਵਾਲਾ ਪਿਆ ਹਜੇ ਚੱਕੇ 'ਚ। ਇੱਧਰ ਸਕੇਅਰ ਬੇਲ ਦੀ ਲਹਾਈ ਚੱਲਦੀ ਹੈ।
ਬੰਦੇ ਰੋਟੀਆਂ ਖਾਈ ਜਾਂਦੇ ਨੇ। ਸਤਿ ਸ੍ਰੀ ਅਕਾਲ ਜੀ। ਤੇ ਸਵੇਰੇ ਖਾ ਕੇ ਨਹੀਂ ਗਿਆ, ਦੁਪਹਿਰ ਵਾਲੀ ਚੱਲ ਗਈ?
ਨਾ ਹੀ ਸਵੇਰੇ ਵਾਲੀ ਹੋਈ ਹੈ।
ਅੱਛਾ।
ਤੇ ਧੂਰੀ ਲੈ ਗਿਆ।
ਅੱਛਾ, ਤੂੰ ਲੈ ਕੇ ਨਹੀਂ ਗਿਆ?
ਹਾਂਜੀ ਹਾਂਜੀ।
ਓਕੇ। ਨਾਲਾ ਹੁਣ ਖੜਾ ਚਾਹ ਪੀਣ ਲੱਗੇ। ਲਓ ਜੀ, ਰੌਣ ਵੇਲ ਦਾ ਕੰਮ ਆਪਣਾ ਚੱਲੀ ਜਾਂਦਾ ਅਜੇ। ਅੱਜ ਟਰੈਕਟਰ ਇਹਦੇ ਲਾਤਾ ਆਪਾਂ ਨੇ ਜੌਂਡੀਅਰ ਏਸੀ ਵਾਲਾ। ਡਿਊਟ ਸਵਾਲ 'ਚ ਥੋੜ੍ਹੀ ਜਿਹੀ ਖਰਾਬੀ ਆ ਗਈ ਰਾਤ, ਉਹਦੇ ਕੋਈ ਲਿਫਟ ਪੰਪ ਆਵਾਜ਼ ਕਰਨ ਲੱਗ ਗਿਆ ਤੇ ਹੁਣ ਕੱਲ੍ਹ ਨੂੰ ਆਊ ਮਿਸਤਰੀ ਉਹਦਾ, ਦੇਖਦੇ ਕੀ ਕਰਦਾ ਮਿਸਤਰੀ ਉਹਦਾ। ਫਿਲੌਰ ਤੋਂ ਆਉਂਦਾ ਆਪਣੇ ਕੋਲ, ਤੇ ਲਿਆ ਵੀ ਆਪਾਂ ਫਿਲੌਰ ਤੋਂ ਹੀ ਸੀਗਾ ਡਿਊਟ ਸਵਾਰ, ਤੇ ਇਸ ਕਰਕੇ ਕਾਹਲੀ ਕੰਮ ਦੀ ਸੀਗੀ।
ਮਿੱਟਾ ਜਵਾਬ ਦੇ ਗਿਆ।
ਫਿਰ ਮੈਂ ਕਿਹਾ ਚੱਲ ਤੁਸੀਂ ਟਰੈਕਟਰ ਦੂਜਾ ਲਾ ਲਓ, ਝੜਦੇ ਤੁੜਦੇ ਨੂੰ ਫਿਰ ਇਹ ਕੰਮ ਦੇ ਦਿੰਦਾ। ਇਹਦੇ ਤੇ ਪਹਿਲਾਂ ਵੀ ਲਾ ਕੇ ਰੱਖਿਆ ਦੋ ਤਿੰਨ ਦਿਨ ਦਾ, ਪੀਟੀ ਸ਼ਾਪ ਟੁੱਟ ਗਈ ਦੀ ਡਿਊਟ ਦੀ। ਬਾਕੀ ਆਹ ਨੇ ਆਪਣੇ ਕੋਲ ਦਸ ਕੁ ਕਿੱਲੇ ਜਿੱਥੇ ਚੱਲ ਰਿਹਾ ਕੰਮ। ਕੁਛ ਹੁਣ ਉੱਧਰ ਬਟਾਰੀ ਕੰਮ ਚੱਲਦਾ ਆਪਣਾ, ਰੈਕ ਰੂਕ ਭੇਜਿਆ ਹੋਇਆ, ਦੇਖਦੇ ਆ ਉੱਥੇ ਕਿੰਨਾ ਕੁ ਹੁੰਦਾ। ਜਾਣੀ ਦੋ ਕੁ ਦਿਨ ਦਾ ਕੰਮ ਰਹਿ ਗਿਆ ਮੰਨ ਲਓ। ਤੇ ਛੋਟੀਆਂ ਮਸ਼ੀਨਾਂ ਤਾਂ ਅੱਜ ਖੜੀਆਂ ਹੀ ਨੇ। ਜੇ ਸੁੱਕਾ ਹੋਇਆ ਬਟਾਰੀ ਵਾਲਾ ਤਾਂ ਹੋ ਸਕਦਾ ਸ਼ਾਇਦ ਇਹਦੇ ਨਾਲੇ ਬੰਨ੍ਹ ਦਈਏ। ਦੇਖ ਕੇ ਆਉਂਦੇ ਹਾਂ ਹੁਣ ਜਾ ਕੇ ਉਹਨੂੰ ਵੀ, ਨਹੀਂ ਤਾਂ ਫਿਰ ਛੋਟੀਆਂ ਚੱਲਣਗੀਆਂ। ਉਹੀ ਜਾਣੀ ਪੱਚੀ ਤਰੀਕ ਨੂੰ ਆਪਣਾ ਕੰਮ ਜਿਹੜਾ ਸਮਾਪਤ ਹੋਣਾ। ਮੀਕਾ ਲੱਗਿਆ ਚਲਾਉਣ ਅੱਜ। ਇਹਦੇ ਥੋੜ੍ਹੀ ਜਿਹੀ ਹੁੱਕ ਛੋਟੀ ਆ, ਲੰਬੀ ਹੁੱਕ ਨਹੀਂ ਲੱਗੀ, ਇਸ ਕਰਕੇ ਥੋੜ੍ਹਾ ਜਿਹਾ ਬੈਕ ਕਰਨਾ ਪੈਂਦਾ, ਹੌਲੀ ਚੱਲਦਾ ਕੰਮ। ਇਹਨੂੰ ਥੱਲੇ ਵਾਲੀ ਹੁੱਕ ਨਹੀਂ ਆਈ ਹੈਗੀ ਨਾਲ, ਜੂੜ ਦੇ ਤਾਂ ਹੈਗੀ ਆ। ਉਹਦੇ ਨਾਲ ਫਿਰ ਬੇਲਰ ਥੋੜ੍ਹਾ ਜਿਹਾ ਦੂਰ ਹੋ ਜਾਂਦਾ, ਕਟਾਈ ਵੱਧ ਜਾਂਦੀ ਆ। ਇਹ ਚੱਲਦਾ ਮੋਹਨਪੁਰ ਪਿੰਡ ਆਪਣੇ Bhamaddi ਦੇ ਨੇੜੇ। ਇੱਥੇ ਕਟਰ ਨਹੀਂ ਫੇਰਿਆ, ਜੀਰੀ ਵੈਸੇ ਮੁੱਛਲ ਸੀ ਇਹ, ਥੱਲਿਓਂ ਵੱਢੀ ਕਰਕੇ ਇਹਨਾਂ ਨੇ ਕਟਰ ਨਹੀਂ ਫੇਰਿਆ, ਤੇ ਨਹੀਂ ਤਾਂ ਮਾਲ ਬਹੁਤ ਸੀਗਾ। ਜੇ ਕਟਰ ਫੇਰਿਆ ਹੁੰਦਾ ਫਿਰ ਇਕੱਠਾ ਹੋਰ ਦੋ ਚਾਰ ਵੱਧ ਬਣ ਜਾਏਗਾ, ਨਹੀਂ ਵੀ ਏਕੜ ਚੋਂ। ਚਲੋ ਜੀ।